ਪਹਿਲਾਂ ਤਾਂ ਮੇਰਾ ਥੋੜਾ ਨਾ ਸੁਣ ਲੋ ਵੀ ਭਾਵ ਕੀ ਹੈ ਕਹਿਣ ਦਾ ਵੀ ਮੰਨ ਲਓ ਕਿਸੇ ਕੋਈ অতি ਲੋੜਵੰਦ ਹੈ ਮੌਕੇ ਤੇ ਪੈਸਾ ਪਾਈ ਹੈ ਨਹੀਂ ਕੋਲੇ ਮੰਨ ਲੋ ਲੋੜਵੰਦ ਨੇ ਕਿਹਾ ਤਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਵੀ ਮੈਨੂੰ ਕਕਾਰ ਤੁਸੀਂ ਲੈ ਦਿਓ ਐਦਾਂ ਕੋਈ অতি ਲੋੜਵੰਦ ਹੈ ਕਕਾਰ ਲੈ ਦਿੱਤੇ ਕੋਈ ਗੱਲ ਨਹੀਂ অতি ਲੋੜਵੰਦ ਸਮਝ ਗਏ ਨਾ ਪਰ ਇਸ ਕਕਾਰ ਫਰੀ ਨੂੰ ਇੱਕ ਸਕੀਮ ਦੀ ਦੇ ਤੌਰ ਦੇ ਉੱਤੇ ਨਹੀਂ ਪ੍ਰਚਾਰ ਨਾ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ ਤੇ ਇਥੇ ਕਈ ਸਕੀਮ ਦੇ ਤੌਰ ਤੇ ਨਹੀਂ ਪ੍ਰਚਾਰ ਦੇ ਮੇ ਕੋਈ ਸਕੀਮ ਆਈ ਹੁੰਦੀ ਹੈ ਭਾਈ ਲੈ ਲੋ ਲਾਹਾ ਉਹ ਚੇਚੇ ਤੌਰ ਤੇ ਬੋਲੀ ਜਾਣਗੇ ਭਾਈ ਕਕਾਰ ਫਰੀ ਦਿੱਤੇ ਜਾਣਗੇ ਭਾਈ ਅਮ ਸੰਚਾਰ ਹੋਣੇ ਭਾਈ ਕਕਾਰ ਫਰੀ ਦਿੱਤੇ ਜਾਣਗੇ ਵੀ ਸਕੀਮ ਆ ਗਈ ਐਂਜ ਲੱਗਦਾ ਨਾ ਸਕੀਮ ਆ ਗਈ ਵੀ ਤੁਹਾਨੂੰ ਤਿਰਪਾਨ ਫੜੀ ਮੇਰੂ ਕੜਾ ਫਰੀ ਮੇਰੂ ਕੰਗਾ ਫਰੀ ਮੇਰੂ ਚੱਕ ਲਓ ਲੱਗਦੇ ਨੇ ਇਦਾਂ ਹੀ ਸੋ ਇਹਨੂੰ ਇੱਕ ਸਕੀਮ ਦੇ ਤੌਰ ਤੇ ਪੇਸ਼ ਨਹੀਂ ਕਰਨਾ ਤੇ ਕਈ ਥਾਂ ਤੇ ਤਾਂ ਮੈਂ ਪੋਸਟਰਾਂ ਤੇ ਲਿਖਿਆ ਵੀ ਦੇਖਿਆ ਵੀ ਐਨੇ ਤਰੀਕੇ ਨੂੰ ਹਮ ਸੰਚਾਰ ਹੋਵੇਗਾ ਥੱਲੇ ਦੇਖ ਹੁੰਦਾ ਨੋਟ ਕਕਾਰ ਫਰੀ ਦਿੱਤੇ ਜਾਣਗੇ ਬੋਲੋ ਹਤਨਾਮ ਕਕਾਰ ਫਰੀ ਦਿੱਤੇ ਜਾਣਗੇ ਕੋਈ ਸਕੀਮ ਹੈ ਦੱਸੋ ਮੈਨੂੰ ਸੋ ਫੇਰ ਕਈ ਵਾਰ ਕੀ ਹੁੰਦਾ ਇਦਾਂ ਦੀ ਗੱਲ ਬਣ ਜਾਂਦੀ ਹੈ ਕਿੱਦਾਂ ਮੈਂ ਸੁਮਿਆ ਮੈਂ ਵੀ ਕਿਉਂ ਵੀ ਹੁਣ ਬਾਹਰ ਤਾਂ ਅਲਾਉਸਮੈਂਟ ਹੋਈ ਵਾਰ-ਵਾਰ ਕਕਾਰ ਫਰੀ ਭਾਈ ਕਕਾਰ ਫਰੀ ਅੱਛਾ ਕੋਈ ਫਰੀ ਕਕਾਰ ਲੈ ਕੇ ਅੰਦਰ ਪਹੁੰਚ ਗਿਆ ਦਰਬਾਰ ਸਾਹਿਬ ਚ ਉਧਰੋਂ ਪੰਜ ਪਿਆਰੇ ਸਿੰਘ ਸਹਬਾਨ ਜੋ ਮੁਖੀ ਸਿੰਘ ਹੁੰਦਾ ਉਹ ਪੁੱਛਦਾ ਸਾਰਿਆਂ ਨੂੰ ਭਾਈ ਅਮਰਤਵਲਾ ਅਖਿਓ ਭਾਵੇਂ ਕੇ ਆਪਣੀ ਇੱਛਾ ਸ਼ਕਤੀ ਨਾ ਆਇਓ ਨਾ ਆਪਣੀ ਖੁਸ਼ੀ ਨਾਲ ਕਿਸੇ ਦਵਾ ਦੇ ਵਿੱਚ ਤਾਂ ਨਹੀਂ ਆਏ ਕੋਈ ਕਿਸੇ ਪ੍ਰੈਸ਼ਰ ਵਿੱਚ ਤਾਂ ਨਹੀਂ ਆਇਆ ਕਿਸੇ ਨੂੰ ਕੋ ਧੱਕੇ ਨਾਲ ਤਾਂ ਨਹੀਂ ਭੇਜਿਆ ਗਿਆ ਕਿਸੇ ਨੂੰ ਜੇ ਕੋਈ ਐਸਾ ਹੈ ਤਾਂ ਬਾਹਰ ਚਲਾ ਜਾਵੇ ਬਾਹਰ ਚਲਾ ਜਾਵੇ ਆਪਣੀ ਖੁਸ਼ੀ ਨਾਲ ਆਇਓ ਸਾਰੇ ਤਾਂ ਠੀਕ ਹੈ ਸਾਰੇ ਕਹਿੰਦੇ ਹਾਂ ਜੀ ਆਪਣੀ ਖੁਸ਼ੀ ਨਾਲ ਆਏ ਹਾਂ ਕਿਸੇ ਦਵਾ ਦੇ ਵਿੱਚ ਤਾਂ ਨਹੀਂ ਜੀ ਚਲੋ ਠੀਕ ਹੈ ਇਹਨਾਂ ਕਹਿ ਕੇ ਸਰਮੁਖੀ ਕਹਿਣ ਲੱਗਿਆ ਪੰਜ ਪਿਆਰਾਂ ਦਾ ਸਿੰਘਾਂ ਦਾ ਫੇ ਖੰਡੇ ਦੀ ਪਹੁਲ ਛਕਣਾ ਆਇਓ ਤੁਸੀਂ ਅੰਮ੍ਰਿਤ ਸੰਚਾਰ ਹੋਣਾ ਅੱਜ ਚਲੋ ਅੰਮ੍ਰਿਤ ਛਕਣਾ ਆਇਓ ਕਹਿ ਲੋ ਇਹ ਲੋੜਪੈਣ ਦੇ ਉੱਤੇ ਸੀਸ ਦੇਣਾ ਪਊਗਾ ਅੰਮ੍ਰਿਤ ਸੀਸ ਦੇ ਵੱਟੇ ਮਿਲਦਾ ਹੈ ਲੋੜਪੈਣ ਤੇ ਸੀਸ ਦਿਓਗੇ ਇਹਨਾਂ ਨੇ ਕਿਹਾ ਤਾਂ ਫਿਰ ਵਿੱਚੋਂ ਹੁਣ ਮੰਨ ਲਓ ਮੀ ਵਿੱਚੋਂ ਕਿਸੇ ਨੇ ਉੱਠ ਕੇ ਕਹਿ ਦਿੱਤਾ ਆ ਕੀ ਗੱਲ ਜੀ ਬਾਹਰ ਤਾਂ ਬੋਲੀ ਜਾਂਦੇ ਨੇ ਭਾਈ ਕਿਰਪਾਨ ਫਰੀ ਕੜਾ ਫਰੀ ਕੰਗਾ ਫਰੀ ਕਕਾਰ ਫਰੀ ਦੇ ਤਿਆਰ ਰਹੇ ਐ ਭਾਵ ਕਿ ਉਦੋਂ ਅਲਾਸਮੈਂਟ ਤੋਂ ਲੱਗਦਾ ਵੀ ਸਸਤਾ ਹੀ ਆ ਕੰਮ ਸਸਤਾ ਹੀ ਆ ਕੰਮ ਫਰੀ ਕਕਾਰ ਲੈ ਕੇ ਉਹ ਅੰਦਰ ਗਏ ਫੇ ਅੰਦਰ ਕੀ ਕਿਹਾ ਕਹਿੰਦੇ ਜੀ ਬਾਹਰ ਸਸਤਾ ਕਰ ਛੱਡਿਆ ਅੰਦਰ ਤੁਸੀਂ ਜਿਆਦਾ ਮਹਿੰਗਾ ਕਰ ਛੱਡਿਆ ਕਹਿੰਦੇ ਅਸੀਂ ਤਾਂ ਤਾਂ ਐ ਸੀ ਵੀ ਕਟਾ ਬਿੱਕਣਾ ਕਿਰਪਾਨ ਕੰਗਾ ਫਰੀ ਮਿਲਦਾ ਹੈ ਕਹਿੰਦੇ ਦਰਬਾਰ ਸਾਹਿਬ ਚ ਪਤਾ ਲੱਗਿਆ ਵੀ ਇੱਥੇ ਕੰਮ ਮਹਿੰਗਾ ਹੈ ਇਹ ਕਹਿੰਦੇ ਦੋ ਰੇਟਾਂ ਤੋਂ ਚੱਲਦੇ ਆ ਬੋਲੋ ਸਤਨਾਮ ਇਹ ਦੋ ਰੇਟਾਂ ਤੋਂ ਭਾਵ ਕਿ ਸਾਨੂੰ ਇਦਾਂ ਹੀ ਲੱਗਿਆ ਨਾ ਇਹਨਾਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਸੋ ਕਹਿਣ ਦਾ ਭਾ ਮੇਰਾ ਇਹ ਹੈ ਵੀ ਇੰਨਾ ਨਹੀਂ ਇਹ ਇੰਨਾ ਸਸਤਾ ਨਹੀਂ ਕੰਮ ਕੁਆਲਿਟੀ ਪਾਇਆ ਕਰੋ ਇਨਾ ਸਸਤਾ ਨਹੀਂ ਵੀ ਕਹੇ ਕਹੇ ਕਿ ਕਰਪਾਨ ਤੁਕਾਰ ਫੜੀ ਖਾਰ ਫੜੀ ਖਾਰ ਫੜੀ ਆ ਜਾ ਨਾ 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 ਦੱਸੋ ਆਪਣੇ ਆਪ ਨੂੰ ਸਵਾਰੋ ਪਹਿਲਾਂ ਪਹਿਲਾਂ ਧਰਤੀ ਸਾਧਕ ਹੈ ਵਿਚਦੇ ਕਰਤਾ ਵੀ ਉਹ ਜੇ ਕੋ ਨਸ਼ਾ ਕਰਦਾ ਨਸ਼ਾ ਛੱਡੋ ਭਾਈ ਕੇਸ ਪਹਿਲਾਂ ਸੰਭਾਲੋ ਗੁਰਬਾਣੀ ਸੰਥਿਆ ਕਰ ਲੋ ਬਾਣੀ ਪੜ੍ਹਨੀ ਸਿੱਖੋ ਹੋਰ ਕੋਈ ਕਿਸੇ ਤਰ੍ਹਾਂ ਦੀ ਕਮਜ਼ੋਰੀ ਨੂੰ ਸੋਧੋ ਜਿਵੇਂ ਕਿ ਬਾਹਣ ਬੀਜਣ ਤੋਂ ਪਹਿਲਾਂ ਖੇਤ ਨੂੰ ਸਵਾਰ ਕੇ ਬੀਜ ਪਾਇਆ ਜਾਂਦਾ ਨਾ ਇਦਾਂ ਸਰੀਰ ਨੂੰ ਸਵਾਰ ਕੇ ਹੀ ਖੰਡੇ ਦੀ ਪਹੌਲ ਛੱਕੀ ਜਾਂਦੀ ਹੈ ਬੋਲੋ ਸਤਨਾਮ ਹਾਂਜੀ ਇਹਨੂੰ ਕੁਆਲਿਟੀ ਬਣਾਓ ਸੋ ਇਦਾਂ ਇਹਨਾਂ ਗੱਲਾਂ ਨੂੰ ਕਹਿਣ ਦਾ ਭਾਵ ਵੀ ਕੋਈ ਸਕੀਮ ਦੇ ਰੂਪ ਵਿੱਚ ਪੇਸ਼ ਨਾ ਕਰੋ అతి ਲੋੜਵੰਦ ਹੈ ਉਹਨੂੰ ਕਕਾਰ ਦੇ ਦਿੱਤੇ ਕੋਈ ਗੱਲ ਨਹੀਂ ਕੋਈ ਹੁੰਦਾ ਟਾਮਾ ਕੋਈ ਟਾਮਾ ਹੀ ਹੁੰਦਾ ਵੈਸੇ ਤਾਂ ਕੋਈ ਰੋਹ ਵਿਚਾਰ ਸੋ ਸੱਚਮੁੱਚ ਇਹ ਜੋ ਬਖਸ਼ਿਸ਼ ਹੈ ਖੰਡੇ ਦੀ ਪਹੌਲ ਦੀ ਮਹਾਨ ਬਖਸ਼ਿਸ਼ ਇਹ ਚ ਕੋਈ ਸ਼ੱਕ ਨਹੀਂ ਕਿ ਖੰਡੇ ਦੀ ਪਹੌਲ ਦੀ ਬਖਸ਼ਿਸ਼ ਸੀਸ ਵੱਟੇ ਹੀ ਮਿਲਦੀ ਹੈ ਬੋਲੋ ਸਤਨਾਮ ਇਹ ਚ ਕੋਈ ਸ਼ੱਕ ਨਹੀਂ ਆਦ ਰੱਖੋ ਪਰ ਜਦੋਂ ਅਲਾਉਂਸਮੈਂਟ ਹੋਰ ਤਰ੍ਹਾਂ ਦੀ ਹੁੰਦੀ ਹੈ ਬਾਹਰ ਹੋਰ ਭਾਅ ਉੱਥੋਂ ਫਿਰ ਕੋਈ ਸਮਝ ਨਹੀਂ ਦੇ ਤੋ ਸੁਖੀ ਤਬ ਸਸਤ ਹੋਇਆ ਕੰਮੇ ਤੋ ਕਕਾਰ ਹੋ ਰਹੀ ਜਾਂਦੇ ਬਸ ਐਂ ਨਹੀਂ ਲੱਗਦਾ ਨਾ ਬਸ ਮੈਂ ਤਾਂ ਆ ਹੀ ਐਂ ਐਂ ਲੱਗਦਾ ਉਹਨੂੰ ਇਹ ਇਹ ਬਣਾ ਕੇ ਨਾ ਪੇਸ਼ ਕਰੋ ਬੇਨਤੀ ਐ